ਮਕਾਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਪਾਂ ਦੇਖਦੇ ਹਾਂ ਵੀ ਹਰ ਥਾਂ ਤੇ ਹੀ ਸ਼ੋਰਾ ਸਲਾਬ, ਲੋਕ ਪਰੇਸ਼ਾਨ ਨੇ ਤੋਂ, ਹਨਾ। ਦੇ ਨਾਲ ਅਕਸਰ ਤੁਸੀਂ ਦੇਖੋਗੇ ਤਾਂ ਉਹਦੀ ਡੈਂਪਨੈਸ ਜਿਹੜਾ ਬਿਲਕੁਲ ਪਪੜੀਆਂ ਬਣ ਕੇ ਪੇਂਟ ਉਖੜ ਚੁੱਕਿਆ ਹੁੰਦਾ ਹੈ ਜੀ।
ਬਿਲਕੁਲ ਜੀ।
ਤੇ ਇਹੋ ਜੀ ਸਾਨੂੰ ਕੋਈ ਵੀ ਜ਼ੀਰੋ ਪਰਸੈਂਟ ਕੰਪਲੇਂਟ ਹੈ ਇਹਦੇ ਤੋਂ ਵੀ ਪਹਿਲਾਂ ਜ਼ਰੂਰੀ ਹੈ ਦੀਵਾਰ ਦੀ ਪ੍ਰਿਪਰੇਸ਼ਨ।
ਜੀ
ਜੇ ਇਹ ਦੀਵਾਰਾਂ ਨੂੰ ਆਪਾਂ ਸਹੀ ਤਰੀਕੇ ਨਾਲ ਤਿਆਰ ਹੀ ਨਹੀਂ ਕਰਦੇ ਤਾਂ ਉਹਦਾ ਰਿਜ਼ਲਟ ਜਿਹੜਾ ਉਹ ਜ਼ੀਰੋ ਰਹਿ ਜਾਂਦਾ।
ਜੀ ਬਾਈ ਜੀ।
ਪ੍ਰੋਡਕਟ ਲਿਜਾ ਕੇ ਦੀਵਾਰਾਂ ਦੇ ਉੱਤੇ ਨੇਰੂ ਵਾਂਗੂ ਸਿੱਧਾ ਹੀ ਡੋਲ ਦਿੰਦੇ ਨੇ, ਉਹਦਾ ਕੋਈ ਫਾਇਦਾ ਨਹੀਂ। ਸਾਈਟਾਂ ਤੇ ਅਸੀਂ ਇੰਜੀਨੀਅਰ ਭੇਜ ਕੇ ਉਹਦੀ ਪ੍ਰੋਪਰ ਡੈਮੋ ਵੀ ਦਿੰਦੇ ਹਾਂ ਤਾਂ ਕਿ ਉਹ ਲੋਕ ਸਹੀ ਤਰੀਕੇ ਨਾਲ ਸਮਝ ਸਕਣ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਤੁਹਾਨੂੰ ਉਹ ਭਰਾ ਮਿਲਾਉਣੇ ਨੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਨੂੰ ਹੱਲ ਕਰਕੇ ਦੇਣਗੇ। ਜਿਵੇਂ ਆਪਾਂ ਦੇਖਦੇ ਹਾਂ ਕੋਠੀਆਂ ਦੇ ਵਿੱਚ, ਘਰਾਂ ਦੇ ਵਿੱਚ ਸ਼ੋਰੇ ਸਲਾਬ ਦੀ ਸਭ ਤੋਂ ਵੱਡੀ ਪ੍ਰੋਬਲਮ ਰਹਿੰਦੀ ਆ, ਤੇ ਬਾਈ ਹੋਰੀ ਇਹੋ ਜਿਹਾ ਟਰੀਟਮੈਂਟ ਕਰਦੇ ਨੇ ਘਰਾਂ ਕੋਠੀਆਂ ਦੇ ਵਿੱਚ। ਜੇ ਕਹਿ ਦਈਏ ਵੀ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਦੋਨੇ ਘਰ ਬਣੇ ਆ, ਕਿਤੇ ਵੀ ਤੁਹਾਨੂੰ ਸ਼ੋਰਾ ਸਲਾਬ ਇੱਕ ਇੰਚ ਦੇ ਵਿੱਚ ਵੀ ਦੇਖਣ ਨੂੰ ਨਹੀਂ ਮਿਲੂਗਾ। ਤੇ ਅਜਿਹਾ ਕੀ ਕਰਦੇ ਨੇ, ਕੀ ਪ੍ਰੋਡਕਟ ਹੈ, ਕੀ ਟਰੀਟਮੈਂਟ ਹੈ, ਉਹ ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ
ਬਾਈ ਜੀ, ਆਪਣਾ ਨਾਮ, ਆਪਣੀ ਫਰਮ ਦਾ ਨਾਮ?
ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਮਜੀਤ ਸਿੰਘ ਤੇ ਮੇਰੀ ਫਰਮ ਦਾ ਨਾਮ ਆ ਭਾਰਤ ਬਿਲਡਿੰਗ ਮਟੀਰੀਅਲ ਸਮਾਣਾ।
ਜੀ।
ਮੈਂ ਡਾਕਟਰ ਫਿਕਸਿਟ, ਅਲਟਰਾਟੈਕ ਸੀਮੈਂਟ ਤੇ ਕਾਮਧੇਨੂ ਸਰੀਏ ਦਾ ਡੀਲਰ ਹਾਂ।
ਜੀ।
ਜਿਹਦੀ ਤੁਸੀਂ ਅੱਜ ਗੱਲ ਕਰ ਰਹੇ ਹੋ ਵੀ ਮਕਾਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਪਾਂ ਦੇਖਦੇ ਹਾਂ ਵੀ ਜਿੱਦਾਂ ਪੋਲੀਓ ਵਾਂਗੂ ਵੀ ਕਹਿ ਲਓ, ਹਰ ਥਾਂ ਤੇ ਹੀ ਸ਼ੋਰਾ ਸਲਾਬ, ਲੋਕ ਪਰੇਸ਼ਾਨ ਨੇ ਤੋਂ, ਹਨਾ।
ਬਿਲਕੁਲ ਜੀ।
ਤਾਂ ਸਾਡਾ ਜਿਹੜਾ ਪਹਿਲਾ ਘਰ ਆ ਉਹ ਦੋ ਹਜ਼ਾਰ ਸੋਲਾਂ 'ਚ ਬਣਿਆ ਸੀ। ਉਹਦੇ ਵਿੱਚ ਅਸੀਂ ਇਹਦੀ ਡਾਕਟਰ ਫਿਕਸਿਟ ਦੀ ਪੀਡੀਫਿਨ ਟੂ ਕੇ ਦੀ ਕੋਟਿੰਗ ਕਰਾਈ ਸੀ।
ਜੀ। ਠੀਕ ਹੈ ਜੀ।
ਤਾਂ ਉਹਦਾ ਹੁਣ ਤੱਕ ਰਿਜ਼ਲਟ ਜਿਹੜਾ ਉਹ ਸੌ ਪਰਸੈਂਟ ਵਧੀਆ ਰਿਹਾ, ਕੋਈ ਦਿੱਕਤ ਨਹੀਂ ਆਈ ਸਾਨੂੰ ਜੀ।
ਆ ਜਾਓ ਬਾਈ ਨੇੜੇ ਨੇੜੇ। ਹਾਂਜੀ ਹਾਂਜੀ ਬਾਈ, ਦੱਸੀ ਚੱਲੋ ਜੀ।
ਆ ਦੇਖੋ ਤੁਸੀਂ, ਕਿਤੇ ਵੀ ਕੋਈ ਉਹ ਨਹੀਂ ਡੈਂਪਨੈਸ, ਕਿਤੇ ਵੀ ਕੋਈ ਦਿੱਕਤ ਨਹੀਂ ਆਈ। ਤਾਂ ਜਿਹੜਾ ਦੂਸਰਾ ਘਰ ਆ ਸੀ ਉਹ ਦੋ ਹਜ਼ਾਰ ਬਾਈ ਦੇ ਵਿੱਚ ਬਣਾਇਆ, ਉਹਦੇ ਵਿੱਚ ਵੀ ਕੰਪਲੀਟ ਵਾਟਰਪ੍ਰੂਫਿੰਗ ਕਰਵਾਈ ਗਈ ਹੈ।
ਜੀ।
ਇਹਦਾ ਜਿਹੜਾ ਪ੍ਰੋਡਕਟ ਆਉਂਦਾ ਪੀਡੀਫਿਨ ਟੂ ਕੇ ਤੇ ਯੂ ਆਰ ਪੀ ਦੀ ਕੋਟਿੰਗ।
ਠੀਕ ਹੈ ਜੀ। ਠੀਕ ਹੈ। ਇਹ 'ਚ ਵੀ ਕਿਤੇ ਵੀ ਬਾਈ ਕਹਿੰਦੇ ਪਾਪੜੀ ਬਣ ਕੇ ਰੰਗ ਦੀ ਲਈ ਨਹੀਂ।
ਆ ਜਾਓ ਆਪਾਂ ਦਿਖਾ ਦਿੰਦੇ ਆ।
ਠੀਕ ਹੈ ਜੀ।
ਭਾਜੀ ਜਰਾ ਕੈਮਰਾ ਇੱਧਰ ਨੂੰ ਲੈ ਕੇ ਆਓ ਉਹਨਾਂ ਨੂੰ ਕਹਿ ਪਰਾਂ।
ਆ ਜਾਓ ਬਾਈ ਜੀ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਬਣਿਆ। ਪਹਿਲਾਂ ਇੱਧਰੋਂ ਨਾ ਤੁਹਾਨੂੰ ਗਲੀ ਦੇ ਵਿੱਚ ਦਿਖਾ ਦਈਏ, ਕਿਤੇ ਵੀ ਤੁਹਾਨੂੰ ਕੋਈ ਸ਼ੋਰੇ ਸਲਾਬ ਦੀ ਕੋਈ ਟੈਨਸ਼ਨ, ਤੁਸੀਂ ਦੇਖ ਸਕਦੇ ਹੋ ਪੂਰਾ ਸਾਫ਼ ਦਾ ਸਾਫ਼।
ਜੀ ਜੀ
ਹੁਣ ਆਪਾਂ ਘਰ ਦੇ ਅੰਦਰ ਲੈ ਕੇ ਚੱਲਦੇ ਹਾਂ।
ਜੀ।
ਤੇ ਜ਼ਿਆਦਾਤਰ ਬਾਈ ਨਾ ਸਾਨੂੰ ਜਦੋਂ ਅਸੀਂ ਘਰ ਦੇ ਵਿੱਚ ਕਿਤੇ ਵੀ ਵੀਡੀਓ ਕਰਦੇ ਹੁੰਦੇ ਆ, ਇੱਥੋਂ ਤਾਂ ਫੁੱਲ ਬੁਰਾ ਹਾਲ ਹੁੰਦਾ।
ਜੀ ਬਿਲਕੁਲ। ਅੱਡਾ ਜਿਹੜੀ ਸਕਾਰਟਿੰਗ ਦੇ ਨਾਲ ਅਕਸਰ ਤੁਸੀਂ ਦੇਖੋਗੇ ਤਾਂ ਉਹਦੀ ਡੈਂਪਨੈਸ ਜਿਹੜਾ ਬਿਲਕੁਲ ਪਪੜੀਆਂ ਬਣ ਕੇ ਪੇਂਟ ਉਖੜ ਚੁੱਕਿਆ ਹੁੰਦਾ ਹੈ ਜੀ।
ਬਿਲਕੁਲ ਜੀ।
ਤੇ ਇਹੋ ਜੀ ਸਾਨੂੰ ਕੋਈ ਵੀ ਜ਼ੀਰੋ ਪਰਸੈਂਟ ਕੰਪਲੇਂਟ ਹੈ ਇਹਦੇ ਤੇ।
ਜੀ।
ਕੋਈ ਵੀ ਕਿਸੇ ਵੀ ਦਰ ਕਿਸੇ ਵੀ ਸਾਈਡ ਤੋਂ ਦੇਖੋਗੇ, ਇਸ ਸਾਈਡ ਕਿਤੇ ਇੱਧਰ ਵਾਸ਼ਰੂਮ ਆ ਪਿੱਛੇ, ਦੀਵਾਰਾਂ ਤੇ ਕਿਤੇ ਵੀ ਕੋਈ ਦਿੱਕਤ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਅਸੀਂ ਬੜੇ ਇਸ ਤੋਂ ਸੰਤੁਸ਼ਟ ਹਾਂ। ਤੇ ਉਸ ਸਾਈਡ ਵੀ ਮੈਂ ਤੁਹਾਨੂੰ ਦਿਖਾਉਣਾ ਤਾਂ
ਜੀ। ਇਹ ਲਗਭਗ ਦੋ ਹਜ਼ਾਰ ਸੋਲਾਂ ਦਾ। ਤੇ ਵਾਸ਼ਰੂਮ ਵਗੈਰਾ ਵਾਲੇ ਪਾਸੇ ਵੀ ਦਿਖਾ ਦਈਏ ਥੋੜਾ ਜਿਹਾ, ਕਿੱਥੇ ਜਿੱਥੋਂ ਨਾਲ ਵਾਸ਼ਰੂਮ ਲੱਗਦਾ, ਕਿਉਂਕਿ ਇੱਧਰ ਵਾਸ਼ਰੂਮ ਆ ਗਿਆ, ਤੁਸੀਂ ਆ ਦੇਖ ਸਕਦੇ ਹੋ।
ਜੀ ਇੱਧਰ ਇੱਧਰ ਬਸ ਹਾਂ
ਇੱਥੇ ਵੀ ਦੋਸਤੋ ਕਈ ਵਾਰ ਹੁੰਦਾ ਨਾ ਆਪਾਂ ਨੂੰ ਜਾਂ ਜਿੱਥੋਂ ਬਾਹਰੋਂ ਜ਼ਿਆਦਾ ਗਿੱਲ ਆਉਂਦੀ ਹੈ।
ਬਿਲਕੁਲ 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 ਨਹੀਂ, ਕਿਤੇ ਵੀ ਨਹੀਂ, ਜ਼ੀਰੋ ਪਰਸੈਂਟ ਕਿਤੇ ਕਿਚਨ 'ਚ, ਕਿਤੇ ਆਊਟਸਾਈਡ, ਇਨਸਾਈਡ ਜ਼ੀਰੋ ਪਰਸੈਂਟ ਹੈ, ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਈ ਜੀ।
ਠੀਕ ਹੈ ਜੀ। ਬਾਈ ਹੁਣ ਜੇ ਗੱਲ ਕਰੀਏ, ਇੱਥੋਂ ਦੇਖ ਕੇ ਪਤਾ ਲੱਗਦਾ, ਦਰਸ਼ਕ ਵੀ ਸਮਝ ਗਏ ਹੋਣੇ ਵੀ ਯਾਰ ਸ਼ੋਰੇ ਸਲਾਬ ਦੀ ਟੈਨਸ਼ਨ ਬਾਈ ਉਹਨਾਂ ਨੇ ਖਤਮ ਕਰਤੀ।
ਬਿਲਕੁਲ।
ਪਰ ਹੁਣ ਇਹਦਾ ਬਈ ਮੈਂ ਸੁਣਿਆ ਬਹੁਤ ਮਿਸਤਰੀਆਂ ਤੋਂ ਵੀ, ਠੇਕੇਦਾਰਾਂ ਤੋਂ ਵੀ ਸੁਣਿਆ, ਪਰ ਇਹ ਹੱਲ ਉਹ ਕਹਿੰਦੇ ਨੇ ਯਾਰ ਉਹੀ ਰੁਪਈਏ ਖਰਾਬ ਕਰਦੇ।
ਹਾਂ, ਹੁਣ ਮੈਂ ਜਿਹੜੀ ਗੱਲ ਕਹਿ ਜੀ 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 ਐਕ ਜੀ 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 ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ।
ਜੀ
ਐਕਚੁਅਲ 'ਚ ਕੀ ਆ, ਪ੍ਰੋਡਕਟ ਖਰੀਦਣਾ ਤੇ ਉਹਨੂੰ ਲਾਉਣਾ, ਇਸ ਗੱਲ 'ਚ ਫਰਕ ਆ ਨਾ।
ਜੀ
ਡਾਕਟਰ ਨੇ ਕਿਹਾ ਵੀ ਦਵਾਈ ਲੈ ਲਓ, ਇਹਨੂੰ ਰੋਟੀ ਤੋਂ ਅੱਧਾ ਘੰਟੇ ਬਾਅਦ ਕੋਸੇ ਪਾਣੀ ਨਾਲ ਲੈਣੀ ਆ, ਬਟ ਜੇ ਤੁਸੀਂ ਉਹਦੇ ਤੋਂ ਉਲਟ ਚੱਲੋਗੇ ਤਾਂ ਉਹਨੇ ਉੱਦਾਂ ਅਸਰ ਨਹੀਂ ਕਰਨਾ ਨਾ।
ਬਿਲਕੁਲ ਜੀ।
ਤਾਂ ਅਸਲ ਮੁੱਦਾ ਕਿੱਥੇ ਆਉਂਦਾ, ਲੋਕ ਪ੍ਰੋਡਕਟ ਖਰੀਦ ਲੈਂਦੇ ਨੇ, ਉਹਨੂੰ ਸਹੀ ਤਰੀਕੇ ਨਾਲ ਐਪਲੀਕੇਬਲ ਨਹੀਂ ਕਰਦੇ।
ਠੀਕ ਹੈ ਜੀ,
ਜਦੋਂ ਅਪਲਾਈ ਨਹੀਂ ਕਰਦੇ ਤਾਂ ਉਹਦਾ ਰਿਜ਼ਲਟ ਨਹੀਂ ਆਉਂਦਾ, ਤੇ ਆਪਾਂ ਉਸ ਤੋਂ ਉਮੀਦ ਨਹੀਂ ਕਰ ਸਕਦੇ ਵੀ ਉਹ ਸੌ ਪਰਸੈਂਟ ਸ਼ੋਰਾ ਰੋਕੂਗਾ। ਤਾਂ ਮੈਂ ਤੁਹਾਨੂੰ ਹੁਣ ਥੋੜ੍ਹੀ ਦੇਰ ਇੱਕ ਮੇਰੇ ਦੂਸਰੀ ਨਵੀਂ ਸਾਈਟ ਤੇ ਲੈ ਕੇ ਚੱਲਦਾ, ਉੱਥੇ ਮੈਂ ਤੁਹਾਨੂੰ ਦਿਖਾਉਣਾ ਵੀ ਐਕਚੁਅਲ 'ਚ ਪ੍ਰੋਬਲਮ ਰਹਿੰਦੀ ਕਿੱਥੇ ਆ, ਵੀ ਲੋਕ ਉਹਨੂੰ ਸਹੀ ਲਗਾਉਂਦੇ ਨਹੀਂ, ਉਸ ਕਰਕੇ ਉਹਦੇ ਰਿਜ਼ਲਟ ਨਹੀਂ ਮਿਲਦੇ ਆਪਾਂ ਨੂੰ।
ਠੀਕ ਹੈ ਜੀ। ਜੀ ਠੀਕ ਹੈ ਜੀ।
ਜੀ ਹਾਂਜੀ, ਹਾਂ ਹਾਂ ਇੱਕ ਨਵੀਂ ਕੋਠੀ ਬਣਾ ਰਹੇ ਹਾਂ, ਉੱਥੇ ਮੈਂ ਤੁਹਾਨੂੰ ਲੈ ਕੇ ਚੱਲਦਾ ਤੇ ਉੱਥੇ ਮੈਂ ਦਿਖਾਉਣਾ ਤੁਹਾਨੂੰ।
ਮਤਲਬ ਜਿੱਥੇ ਆਪਣਾ ਕੰਮ ਚੱਲ ਰਿਹਾ ਉਹ ਵੀ ਦਿਖਾਵਾਂਗੇ ਸਾਈਡ। ਠੀਕ ਹੈ ਜੀ। ਜੀ ਹਾਂਜੀ ਬਈ, ਜਿਵੇਂ ਆਪਾਂ ਦੋਨੇ ਘਰ ਦਿਖਾਏ ਵੀ ਸ਼ੋਰੇ ਸਲਾਬ ਦੀ ਕੋਈ ਦਿੱਕਤ ਨਹੀਂ, ਹੁਣ ਉਹ ਦਿੱਕਤ ਨੂੰ ਹਟਾਉਣ ਵਾਸਤੇ ਜਿਹੜਾ ਪ੍ਰੋਡਕਟ ਆਪਾਂ ਯੂਜ਼ ਕਰਦੇ ਹਾਂ ਤੇ ਉਹਨੂੰ ਕਿਵੇਂ ਯੂਜ਼ ਕਰਨਾ ਅਸਲ ਦੇ ਵਿੱਚ, ਉਹਦੀ ਜਾਣਕਾਰੀ ਦੀ।
ਜੀ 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 ਐਕਚੁਅਲ ਕੀ ਆ ਭਾਜੀ, ਪ੍ਰੋਡਕਟ ਤੋਂ ਵੀ ਪਹਿਲਾਂ ਜ਼ਰੂਰੀ ਹੈ ਦੀਵਾਰ ਦੀ ਪ੍ਰਿਪਰੇਸ਼ਨ। ਜੇ ਇਹ ਦੀਵਾਰਾਂ ਨੂੰ ਆਪਾਂ ਸਹੀ ਤਰੀਕੇ ਨਾਲ ਤਿਆਰ ਹੀ ਨਹੀਂ ਕਰਦੇ ਤਾਂ ਉਹਦਾ ਰਿਜ਼ਲਟ ਜਿਹੜਾ ਉਹ ਜ਼ੀਰੋ ਰਹਿ ਜਾਂਦਾ ਹੈ।
ਜੀ ਬਾਈ। ਜੀ
ਅਕਸਰ ਲੋਕ ਕੀ ਕਰਦੇ ਨੇ, ਪ੍ਰੋਡਕਟ ਲੈ ਜਾਂਦੇ ਨੇ, ਪ੍ਰੋਡਕਟ ਲਿਜਾ ਕੇ ਦੀਵਾਰਾਂ ਦੇ ਉੱਤੇ ਨੇਰੂ ਵਾਂਗੂ ਸਿੱਧਾ ਹੀ ਡੋਲ ਦਿੰਦੇ ਨੇ, ਉਹਦਾ ਕੋਈ ਫਾਇਦਾ ਨਹੀਂ।
ਜੀ ਠੀਕ ਹੈ ਜੀ।
ਸਭ ਤੋਂ ਪਹਿਲਾਂ ਦੀਵਾਰਾਂ ਦੀਆਂ ਜਿਹੜੀਆਂ ਦਰਜਾਂ ਨੇ ਉਹ ਬੇਦ ਬਹੁਤ ਵਧੀਆ ਤਰੀਕੇ ਨਾਲ ਭਰੀਆਂ ਜਾਣੀਆਂ ਜ਼ਰੂਰੀ ਨੇ।
ਜੀ ਬਾਈ।
ਪ੍ਰੋਪਰ ਇੱਕ ਸਹੀ ਸਰਫੇਸ ਹੋਊਗਾ ਤਾਂ ਹੀ ਉਹਦੇ ਤੇ ਬਰੱਸ਼ ਚੱਲੇਗਾ।
ਠੀਕ ਹੈ ਬਾਈ ਜੀ।
ਦੀਵਾਰਾਂ ਦੇ ਵਿੱਚ ਪ੍ਰੋਪਰ, ਮੈਂ ਤੁਹਾਨੂੰ ਇੱਕ ਹੋਰ ਦੀਵਾਰ ਤੇ ਵੀ ਦਿਖਾਉਣਾ, ਇਸ ਤਰ੍ਹਾਂ ਇਹਨੂੰ ਬਿਲਕੁਲ ਪਲੇਨ ਕੀਤਾ ਜਾਣਾ ਜ਼ਰੂਰੀ ਹੈ।
ਜੀ ਜੀ
ਇਹਦੇ ਉੱਤੇ ਕਹਤਾ ਕੀਤੀ ਗਈ ਕੋਟਿੰਗ ਦਾ ਰਿਜ਼ਲਟ ਨਹੀਂ ਆਊਗਾ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ। ਅਕਸਰ ਲੋਕ ਆ ਕੇ ਬਾਅਦ ਚ ਕੰਪਲੇਂਟ ਕਰਦੇ ਆ ਜੀ ਲਾਇਆ ਸੀ ਉਹ ਸੀ, ਉਹ 'ਚ ਕੀ ਹੁੰਦਾ ਹੈ, ਇਹਦੇ ਉੱਤੇ ਅਗਰ ਅਸੀਂ ਕਰ ਵੀ ਦੇਵਾਂਗੇ ਉਹਦਾ ਕੋਈ ਫਾਇਦਾ ਨਹੀਂ, ਕੈਪਲਰੀ ਤਾਂ ਫੇਰ ਰਹਿ ਗਈਆਂ। ਤਾਂ ਜਦੋਂ ਦੀਵਾਰ ਇੰਨੀ ਸਾਫ਼ ਹੋਊਗੀ, ਇਹਦੇ ਉੱਤੇ ਪ੍ਰੋਪਰ ਦੋ ਦੇ ਦੋ ਕੋਟ ਲੱਗਣਗੇ ਤਾਂ ਉਹਦਾ ਸਹੀ ਰਿਜ਼ਲਟ ਆਊਗਾ।
ਜੀ ਠੀਕ ਹੈ ਜੀ। ਹੁਣ ਮੰਨ ਲਓ ਇਹ ਪਲੇਨ ਆਪਣੀ ਹੋ ਗਈ ਦੀਵਾਰ, ਇਸ ਤੋਂ ਬਾਅਦ ਇੱਧਰ ਬਈ ਪਹਿਲਾ ਕੋਟਿੰਗ ਆ ਗਿਆ
ਜੀ ਹਾਂਜੀ, ਇੱਧਰ ਆ ਜਾਓ।
ਜੀ,
ਨਹੀਂ, ਇਹਦੇ ਤੇ ਇਹ ਜਿਹੜਾ ਹੈਗਾ ਪ੍ਰੋਪਰ ਇਹਦੀਆਂ ਦਰਜਾਂ ਭਰੀਆਂ ਗਈਆਂ, ਪ੍ਰੋਪਰ ਇਹਦੀਆਂ ਦਰਜਾਂ ਦੀ ਫਿਲਿੰਗ ਹੋ ਗਈ ਹੈ, ਤਾਂ ਇਹ ਪਹਿਲੇ ਕੋਟ ਵਾਸਤੇ ਇਹ ਦੀਵਾਰ ਤਿਆਰ ਹੈ। ਹੁਣ ਮੈਂ ਤੁਹਾਨੂੰ
ਮਲਟੀ ਵਾਂਗੂ ਨਿਰਾ ਮਾਰ ਕੇ ਮੈਨੂੰ ਉਹ ਕਰਤਾ।
ਹਾਂ ਹਾਂ ਹੁਣ ਅੱਗੇ ਇਸ ਤੋਂ ਅੱਗੇ ਮੈਂ ਤੁਹਾਨੂੰ ਜਿਹੜੀ ਹੈ ਦੀਵਾਰ ਦੇ ਉੱਤੇ ਪਹਿਲਾ ਕੋਟ ਲੱਗਿਆ ਹੋਇਆ ਦਿਖਾਉਣਾ।
ਠੀਕ ਹੈ ਜੀ।
ਆ ਜਾਓ ਦੂਜੇ ਪਾਸੇ।
ਇੱਕ ਚੀਜ਼ ਬਈ ਇੱਥੇ ਤੁਸੀਂ ਇਹ ਵੀ ਦੱਸਦੇ ਸੀਗੇ ਜਿਵੇਂ ਆਹ ਰੱਖਿਆ ਹੋਇਆ ਤੁਸੀਂ ਸਪੈਸ਼ਲ।
ਹਾਂਜੀ ਹਾਂਜੀ ਅਕਸਰ ਕੁਛ ਲੋਕ ਜਲਦਬਾਜ਼ੀ ਕਰਦੇ ਨੇ, ਤਾਂ ਹੁਣ ਇਹ ਜਿਹੜਾ ਪਾਰਟ ਹੈ ਇਹ ਫਿਰ ਉਹੀ ਗੱਲ ਆ ਜਾਂਦੀ ਹੈ ਕੰਪਲੇਂਟ ਵਾਲੀ, ਕਿਤੇ ਉੱਥੇ ਰਹਿ ਗਿਆ ਉੱਥੇ ਰਹਿ ਗਿਆ। ਮਤਲਬ ਇਹ ਚੀਜ਼ ਜੇ ਸੌ ਪਰਸੈਂਟ ਰਿਜ਼ਲਟ ਚਾਹੀਦਾ ਤਾਂ ਦੀਵਾਰ ਸੌ ਪਰਸੈਂਟ ਇੱਦਾਂ ਦੀ ਚਾਹੀਦੀ ਹੈ।
ਠੀਕ ਹੈ ਜੀ,
ਜੇ ਸਹੀ ਤਰੀਕੇ ਨਾਲ ਅਪਲਾਈ ਕਰ ਦਿੱਤਾ ਗਿਆ, ਮਤਲਬ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਉਹਦੇ ਵਿੱਚ ਐਵੇਂ ਦੀ ਕੋਈ ਕੰਪਲੇਂਟ ਨਹੀਂ ਆਉਂਦੀ।
ਕੀ ਬਾਤ ਹੈ ਬਾਈ ਜੀ।
ਜੀ
ਹੁਣ ਜਿਵੇਂ ਇੱਥੇ ਦੇਖ ਰਹੇ, ਇੱਥੇ ਪੂਰੀ ਤਰ੍ਹਾਂ ਕੋਟ ਵੱਜ ਚੁੱਕਿਆ ਜੀ,
ਹਾਂਜੀ, ਇਹ ਤੇ ਪਹਿਲਾ ਕੋਟ ਲੱਗ ਚੁੱਕਿਆ ਜੀ, ਦੇਖੋ ਪੂਰਾ ਉੱਪਰ ਦੇ ਲੱਗਦਾ ਪਤਾ ਉਹਦੇ ਤੇ ਲੱਗਿਆ ਹੋਇਆ।
ਇਹਦਾ ਨੀਲਾ ਨੀਲਾ ਰੰਗ ਦੀਂਦਾ ਹੈ
ਦਰਜਾਂ ਭਰਨ ਤੋਂ ਬਾਅਦ ਜਿਹੜਾ ਇਹ ਪਹਿਲਾ ਕੋਟ ਲੱਗ ਚੁੱਕਿਆ ਇਸ ਦੀਵਾਰ ਤੇ ਬਿਲਕੁਲ ਸਹੀ ਤਰੀਕੇ ਨਾਲ।
ਜੀ।
ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦੂਜਾ ਕੋਟ ਦਿਖਾਉਣਾ, ਉਹਦੇ ਉੱਤੇ ਕੀ ਕੀਤਾ ਹੋਇਆ ਨਾਲ।
ਮੰਨ ਲਓ ਬਾਈ ਜਿਵੇਂ ਹੁਣ ਇਹ ਪਹਿਲਾ ਕੋਟ ਲੱਗ ਗਿਆ, ਇਸ ਤੋਂ ਬਾਅਦ ਦੂਜਾ ਕੋਟ ਲੱਗ ਗਿਆ, ਉਸ ਤੋਂ ਬਾਅਦ ਜਮਾਂ ਮਤਲਬ ਟੈਨਸ਼ਨ ਫਰੀ ਹੈ ਬੰਦਾ।
ਜੀ ਟੈਨਸ਼ਨ ਫਰੀ ਹੈ। ਜਿਹੜਾ ਦਰਜਾਂ ਭਰਨ ਤੋਂ ਅਗਲੇ ਦਿਨ ਜਿਹੜਾ ਪਹਿਲਾ ਕੋਟ ਲਾਉਣਾ ਆ, ਪਹਿਲਾ ਕੋਟ ਲਗਾ ਕੇ ਇਹਨੂੰ ਚਾਰ ਤੋਂ ਛੇ ਘੰਟੇ ਪੈਂਡਿੰਗ ਛੱਡਣਾ ਆ, ਨਾਲ ਦੀ ਨਾਲ ਦੂਜਾ ਕੋਟ ਨਹੀਂ ਲਗਵਾਉਣਾ।
ਠੀਕ ਹੈ ਜੀ, ਸੁੱਕਾ ਸੁੱਕਾ ਰੱਖਣਾ ਮਤਲਬ।
ਹਾਂ ਜੀ ਬਿਲਕੁਲ, ਚਾਰ ਤੋਂ ਛੇ ਘੰਟੇ, ਹੋ ਸਕੇ ਤਾਂ ਦੂਜੇ ਦਿਨ ਚਾਰ ਤੋਂ ਛੇ ਘੰਟੇ ਬਾਅਦ ਦੂਜਾ ਕੋਟ ਲਗਾਉਣਾ ਹੈ।
ਠੀਕ ਹੈ ਜੀ। ਤੇ ਜਿਹੜਾ ਬਾਈ ਕੈਮੀਕਲ ਜੋ ਵੀ ਇਹ ਤੇ ਲੱਗਦਾ ਉਹ ਵੀ ਤੁਸੀਂ ਦੱਸੋਗੇ ਵੀ ਕਿੰਨਾ ਕਿੰਨਾ ਲਾਉਣਾ ਆਪਾਂ, ਵੀ ਕਿੰਨੇ ਵੀ ਪਰ ਸਕੁਅਰ ਫੁੱਟ 'ਚ ਕਿੰਨਾ ਪੈਣਾ, ਜਾਂ ਦਸ ਬਾਏ ਦਸ ਦੀ ਕੰਧ ਇੱਕ, ਤਾਂ ਉਹ 'ਚ ਕਿੰਨਾ ਲੱਗੂਗਾ?
ਜੀ ਜੀ ਬਿਲਕੁਲ ਬਿਲਕੁਲ ਜੀ। ਜੇ ਉਹਦੇ ਬਾਰੇ ਮੈਂ ਤੁਹਾਨੂੰ ਇੱਕ ਨੰਬਰ ਦੇਵਾਂਗਾ, ਸ਼ੇਅਰ ਕਰੂੰਗਾ, ਉਹਦੇ 'ਤੇ ਮੇਰੇ ਨਾਲ ਜਦੋਂ ਮਰਜ਼ੀ ਡਿਸਕਸ ਕਰ ਲੈਣ। ਮੈਂ ਈਵਨ ਸਾਈਟਾਂ 'ਤੇ ਅਸੀਂ ਇੰਜੀਨੀਅਰ ਭੇਜ ਕੇ ਉਹਦੀ ਪ੍ਰੋਪਰ ਡੈਮੋ ਵੀ ਦਿੰਦੇ ਹਾਂ ਤਾਂ ਕਿ ਉਹ ਲੋਕ ਸਹੀ ਤਰੀਕੇ ਨਾਲ ਸਮਝ ਸਕਣ।
ਠੀਕ ਹੈ ਜੀ,
ਇਹਦੇ 'ਚ ਦਿੱਤਾ ਇੱਕਦਮ ਥੋੜ੍ਹੇ ਸ਼ਬਦਾਂ ਦੇ ਵਿੱਚ ਉਹਨਾਂ ਵਧੀਆ ਨਹੀਂ ਸਮਝਾਇਆ ਜਾ ਸਕਦਾ। ਅਸੀਂ ਉਹਨੂੰ ਪ੍ਰੋਪਰ ਸਾਈਟ 'ਤੇ ਡੈਮੋ ਦੀ ਵਿਵਸਥਾ ਵੀ ਹੈ ਸਾਡੇ ਕੋਲ।
ਠੀਕ ਹੈ ਜੀ।
ਜੀ
ਤੇ ਇੱਕ ਬਈ ਹੋਰ ਸਵਾਲ ਸੀਗਾ, ਜਿਵੇਂ ਜ਼ਿਆਦਾਤਰ ਮੈਂ ਘਰ ਦਿਖਾਉਣਾ ਉੱਥੇ ਡੀ ਪੀ ਸੀ ਦੀ ਸਭ ਤੋਂ ਵੱਡਾ ਮੈਟਰ ਮੰਨਿਆ ਜਾਂਦਾ।
ਜੀ ਜੀ।
ਡੀ ਪੀ ਸੀ ਇਹ 'ਚ ਵੀ ਉਨੀ ਜ਼ਰੂਰੀ ਹੈ ਕਿ ਡੀ ਪੀ ਸੀ ਦਾ ਵੀ ਕੋਈ ਚੱਕਰ ਨਹੀਂ, ਚਾਹੇ ਘੱਟ ਪਾ ਲਓ ਤੇ ਜਦੋਂ ਇਹ ਕਰਾ ਲਿਆ ਵੀ?
ਨਹੀਂ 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 ਭਾਜੀ, ਜਿਹੜੀ ਦੇਖੋ ਗੱਲ ਤਾਂ ਜੇ ਜੜ੍ਹਾਂ ਹੀ ਲੀਕੇਜ ਜੜ੍ਹਾਂ ਤੋਂ ਹੀ ਰਹਿ ਗਈ, ਸਲਾਬ ਤਾਂ ਫਿਰ ਆਏਗੀ।
ਜੀ
ਡੀਪੀਸੀ ਦੇ ਉੱਤੇ ਵੀ ਪ੍ਰੋਪਰ ਕੋਟਿੰਗ, ਈਵਨ ਡੀਪੀਸੀ ਦੇ ਦੋਨੋਂ ਸਾਈਡਾਂ ਤੇ ਵੀ ਨੀਚੇ ਤੱਕ ਕੋਟਿੰਗ ਜ਼ਰੂਰੀ ਹੈ ਬਿਲਕੁਲ।
ਠੀਕ ਹੈ ਜੀ।
ਜੀ
ਤੇ ਬਾਈ ਇੱਧਰ ਹੁਣ ਇਹ ਰੂਮ ਪੂਰੀ ਤਰ੍ਹਾਂ ਰੈਡੀ ਹੈ ਜੀ?
ਹਾਂਜੀ, ਇਹ ਬਿਲਕੁਲ ਪਲਾਸਟਰ ਲਈ ਤਿਆਰ ਹੈ ਜੀ।
ਠੀਕ ਹੈ ਜੀ।
ਹੁਣ ਇਹ 'ਤੇ ਦੇਖੋਗੇ ਪ੍ਰੋਪਰ, ਇੱਕ ਵਾਰੀ ਤੁਸੀਂ ਨੇੜਿਓਂ ਦਿਖਾ ਦਿਓ ਇਹਨੂੰ ਮਾੜਾ।
ਜੀ।
ਇਹਦੇ ਤੇ ਕੀ ਹੈ, ਦੂਜਾ ਕੋਟ ਲਗਾ ਕੇ ਉਹਦੇ ਉੱਤੇ ਰੇਤਾ ਦਾ ਛਿੱਟਾ ਮਾਰ ਦਿੱਤਾ ਗਿਆ ਹੈ ਤਾਂ ਕਿ ਉਹ ਦੁਬਾਰਾ ਪਲਾਸਟਰ ਦੇ ਵਿੱਚ ਉਹਦੀ ਜਕੜ ਜਿਹੜੀ ਪ੍ਰੋਪਰ ਬਣ ਜਾਵੇ।
ਠੀਕ ਹੈ ਜੀ, ਠੀਕ ਹੈ ਜੀ।
ਜੀ।
ਤੇ ਪਲਾਸਟਰ ਵਗੈਰਾ ਕਰਨਾ ਬਈ, ਉਸ ਤੋਂ ਬਾਅਦ ਰੰਗ ਕਰਨਾ, ਉਹ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਮੈਂ ਕਿਹਾ ਜੀ ਲਾਈਫ ਟਾਈਮ ਐ ਡਰਾਈ ਰਹਿੰਦੀਆਂ ਦੀਵਾਰਾਂ ਬਿਲਕੁਲ। ਪੇਂਟ ਜਿਹੜਾ ਤੁਸੀਂ ਉਹਦੇ ਸ਼ੇਡ ਤੋਂ ਬੋਰ ਹੋ ਕੇ ਦੁਬਾਰੇ ਕਰਾ ਲਓਗੇ, ਡੈਂਪਨੈਸ ਦੀ ਵਜ੍ਹਾ ਤੋਂ ਪੇਂਟ ਨਹੀਂ ਬਦਲਣਾ ਪੈਂਦਾ, ਇਹ ਸਾਡੀ ਗਾਰੰਟੀ ਹੈ ਜੀ।
ਕਿਆ ਬਾਤ ਹੈ ਜੀ।
ਜੀ ਜੀ
ਬਈ ਜਿਵੇਂ ਹੁਣ ਕੰਮ ਤੁਹਾਡਾ ਮੈਨੂੰ ਵਧੀਆ ਲੱਗੇ, ਕਿਉਂਕਿ ਆਪਾਂ ਉੱਥੇ ਦੋ ਘਰਾਂ 'ਚ ਦਿਖਾਇਆ, ਇੱਥੇ ਤੁਸੀਂ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਹੈਗਾ, ਇਹਦੇ ਲਈ ਬਈ ਪ੍ਰੋਪਰ ਟੀਮਾਂ ਵੀ ਹੈਗੀਆਂ ਤੁਹਾਡੇ ਕੋਲੇ ਜਾਂ ਗਾਈਡ ਕਰ ਦਿੰਦੇ ਹੋ ਵੀ ਕਿਸੇ ਮਿਸਤਰੀ ਨੂੰ?
ਜੀ ਜੀ। ਐਕਚੁਅਲ ਦੇਖੋ, ਸਾਡੇ ਕੋਲ ਗਾਈਡਲਾਈਨ ਜਿਹੜੀ ਕੰਪਨੀ ਵੱਲੋਂ ਸਾਡੇ ਕੋਲ ਇੰਜੀਨੀਅਰ ਅਵੇਲੇਬਲ ਨੇ, ਹਰ ਟਾਈਮ ਡੈਮੋ ਦੇਣ ਦੀ ਵਿਵਸਥਾ, ਸਾਡੇ ਹਰਮਿੰਦਰ ਸਿੰਘ ਜੀ ਅੱਜ ਵੀ ਸਾਡੇ ਨਾਲ ਨੇ।
ਜੀ
ਆ ਜਾਓ ਭਾਜੀ।
ਠੀਕ ਹੈ ਜੀ,
ਤਾਂ ਇਹ ਸਾਡੇ ਕੋਲ ਹਰ ਟਾਈਮ ਸਾਈਟ 'ਤੇ ਇੰਜੀਨੀਅਰ ਭੇਜਣ ਦੀ ਵਿਵਸਥਾ ਹੈਗੀ ਹੈ, ਉੱਥੇ ਡੈਮੋ ਦੇਣ ਦੀ ਵਿਵਸਥਾ ਹੈਗੀ ਆ। ਤਾਂ ਇਹ ਕੋਈ ਲੰਬੀ ਚੌੜੀ ਰੋਕਟ ਸਾਇੰਸ ਨਹੀਂ ਹੈਗੀ ਵੀ ਇਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਉਹ ਹੋਣਾ ਪੈਂਦਾ। ਮਾਈਨਰ ਨੌਲੇਜ ਚਾਹੀਦੀ ਆ, ਉਹ ਸਾਡੇ ਬੰਦੇ ਹਰ ਟਾਈਮ ਅਵੇਲੇਬਲ ਰਹਿੰਦੇ ਨੇ।
ਠੀਕ ਹੈ ਜੀ। ਫਿਰ ਵੀ ਬਾਈ ਕਿਤੇ ਨਾ ਕਿਤੇ ਬਰੀਕੀ ਰਹਿ ਜਾਂਦੀ ਆ, ਉਹਦਾ ਕਾਰਨ ਕੀ ਆ?
ਜੀ।
ਮਤਲਬ ਵੀ ਉਹ ਫਿਰ ਦੁਕਾਨਦਾਰ ਸਹੀ ਸਮਝਾਉਂਦਾ ਨਹੀਂ ਜਾਂ ਇਹਨਾਂ ਨਾਲ ਟੱਚ ਨਹੀਂ ਹੁੰਦੇ ਮਤਲਬ?
ਦੁਕਾਨਦਾਰ ਸਹੀ ਨਹੀਂ ਜੀ, ਬਿਲਕੁਲ ਦੁਕਾਨਦਾਰ ਸਹੀ ਸਮਝਾਉਂਦਾ ਨਹੀਂ। ਸਾਡੇ ਵੱਲੋਂ ਤਾਂ ਅਸੀਂ ਕੰਪਨੀ ਨੂੰ ਇੱਕ ਫੋਨ ਕਰਨਾ ਆ, ਕੰਪਨੀ ਵੱਲੋਂ ਬੰਦਾ ਨਾਲ ਦੀ ਨਾਲ ਹਾਜ਼ਰ ਆ ਵੀ ਦੱਸੋ ਅਸੀਂ ਤੁਹਾਡੇ ਜਿੱਦਾਂ ਚਾਹੋਗੇ ਉੱਦਾਂ ਤੁਹਾਡੀ ਤਸੱਲੀ ਕਰਾਵਾਂਗੇ।
ਜੀ
ਤਾਂ ਮਤਲਬ ਮੋਸਟਲੀ ਬੰਦੇ ਇਹਨੂੰ ਸਮਝ ਕੇ ਕਰਦੇ ਨਹੀਂ, ਜਿਹੜਾ ਅਸਲ ਜਿਹੜਾ ਇਹ ਕਮੀ ਰਹਿੰਦੀ ਹੈ ਉਹ ਇਹੀ ਹੈ, ਬੰਦੇ ਇਹਨੂੰ ਸਮਝ ਕੇ ਕਰਦੇ ਨਹੀਂ ਜਿੱਥੇ ਕਮੀ ਰਹਿੰਦੀ ਹੈ।
ਠੀਕ ਹੈ ਜੀ। ਜੀ। ਤੇ ਅੱਗੇ ਆਪਾਂ ਇਹ ਵੀ ਦੇਖ ਸਕਦੇ ਹਾਂ ਦੋਸਤੋ, ਜਿਵੇਂ ਹੁੰਦਾ ਨਾ ਪਾਣੀ ਪੂਣੀ ਬਾਈ ਹੋਰਾਂ ਨੇ ਵੀ ਇੱਥੇ ਪੂਰਾ ਛੱਡਿਆ ਹੋਇਆ ਥੱਲੇ, ਵੀ ਆਉਣ ਵਾਲੇ ਸਮੇਂ ਜਦੋਂ ਕੋਠੀ ਤਿਆਰ ਹੋਊਗੀ ਇਹਦਾ ਵੀ ਆਪਾਂ ਇੱਕ ਰਿਵਿਊ ਦੁਬਾਰੇ ਪਾ ਦਾਂਗੇ।
ਜੀ ਜ਼ਰੂਰ ਜ਼ਰੂਰ।
ਪਰ ਜਿਹੜੀ ਚੀਜ਼ ਦੀ ਬਾਈ ਹੋਰੀ ਗਰੰਟੀ ਲੈਂਦੇ ਨੇ ਵੀ ਜੇ ਆਪਾਂ ਇਹਨੂੰ ਸਹੀ ਡਾਕਟਰ ਫਿਕਸਡ ਦਾ ਜਿਹੜਾ ਪ੍ਰੋਡਕਟ ਇਹਨੂੰ ਸਹੀ ਤਰੀਕੇ ਨਾਲ ਵਰਤਦੇ ਆ ਤਾਂ ਵੀ ਤੁਸੀਂ ਜਿਵੇਂ ਹੰਡਰਡ ਪਰਸੈਂਟ ਗਰੰਟੀ ਵਾਲਾ ਕੰਮ ਹੈ ਵੀ ਸ਼ੋਰਾ ਸਲਾਬ ਆਉਂਦਾ ਨਹੀਂ ਹੈਗਾ।
ਜੀ ਜੀ ਬਿਲਕੁਲ
ਪਰ ਸਭ ਤੋਂ ਵੱਡੀ ਗੱਲ ਹੈ ਵੀ ਉਹਨੂੰ ਸਹੀ ਤਰੀਕੇ ਨਾਲ ਪ੍ਰੋਡਕਟ ਲੈਣਾ, ਫਿਰ ਉਹਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕਰਨਾ।
ਬਿਲਕੁਲ।
ਤੇ ਬਾਈ ਕੋਸਟ ਬਾਰੇ ਥੋੜ੍ਹਾ ਦੱਸ ਦਈਏ ਵੀ ਕੀ ਕੋਸਟ ਪੈਂਦਾ ਹੈ।
ਭਾਜੀ ਇੱਦਾਂ ਦਾ ਜੇ ਵੀਡੀਓ ਲੰਬੀ ਹੋ ਜਾਏਗੀ, ਬਟ ਮੈਂ ਸਿੱਧਾ ਕਹਾਂ ਜੇ ਕੋਈ ਸੌ ਪਰਸੈਂਟ ਵਾਟਰਪਰੂਫਿੰਗ ਚਾਹੁੰਦਾ ਤਾਂ ਉਹ ਪੂਰੇ ਘਰ ਦੀ ਕੀਮਤ ਦਾ ਸਿਰਫ ਇੱਕ ਪਰਸੈਂਟ ਖਰਚਾ ਆਉਂਦਾ। ਇੱਧਰੋਂ ਲਾਈਫ ਟਾਈਮ ਤੁਸੀਂ ਬਿਲਕੁਲ ਟੈਨਸ਼ਨ ਫਰੀ ਹੋ ਵੀ ਪੇਂਟ ਦੀ ਰਿਪੇਅਰ ਤੋਂ, ਡੈਂਪਨੈਸ ਤੋਂ ਹਰ ਸਾਲ ਜਿਹੜਾ ਝਮੇਲਾ ਉਹ ਖਤਮ ਹੋ ਜਾਂਦਾ ਹੈ।
ਠੀਕ ਹੈ ਜੀ।
ਨਹੀਂ ਤਾਂ ਇਹ ਬਚਾ ਲੈਂਦੇ ਇੱਕ ਪਰਸੈਂਟ ਤਾਂ ਹਰ ਸਾਲ ਦੋ ਸਾਲ ਬਾਅਦ ਉਹ ਪੇਂਟ ਦੀ ਰਿਪੇਅਰ ਅਕਸਰ ਤੁਸੀਂ ਦੇਖਿਆ ਹੋਣਾ ਉਹ ਲੱਗੇ ਰਹਿੰਦੇ ਆ, ਜਿਹੜੀ ਟੈਨਸ਼ਨ ਆ ਉਹ ਤਾਂ ਵੱਖਰੀ ਹੈਗੀ ਹੈਗੀ।
ਪੇਂਟ ਨਾਲ ਸਭ ਤੋਂ ਵੱਡੀ ਗੱਲ ਆ ਵੀ ਘਰ ਬੁਰਾ ਲੱਗਦਾ ਸਾਰੀ ਉਮਰ, ਕਿੰਨਾ ਰੀਝਾਂ ਨਾਲ ਹਰ ਇੱਕ ਨੇ ਸੁਪਨੇ ਦੇ ਘਰ ਬਣਾਇਆ ਹੁੰਦਾ ਹੈਗਾ।
ਬੁਰਾ ਲੱਗਦਾ ਜੀ, ਬੁਰਾ ਲੱਗਦਾ। ਔਰ ਉਹ ਇਕੱਲਾ ਪੇਂਟ ਨਹੀਂ ਖਰਾਬ ਕਰਦਾ, ਉਹ ਤੁਹਾਡੀ ਹੈਲਥ ਵੀ ਖਰਾਬ ਕਰਦਾ। ਜਿੱਥੇ ਡੈਂਪਨੈਸ ਹੋਏਗੀ ਉਹ 'ਚ ਬੈਕਟੀਰੀਆ ਫੈਲੇਗਾ, ਬੈਕਟੀਰੀਆ ਤੁਸੀਂ ਨਹੀਂ ਮਹਿਸੂਸ ਕਰਦੇ, ਉਹ ਹਵਾ ਦੇ ਵਿੱਚ ਤੁਹਾਡੇ ਰੂਮਸ ਦੇ ਵਿੱਚ ਸਮੈਲ, ਉਹ ਕਿਤੇ ਨਾ ਕਿਤੇ ਤੁਹਾਡੀ ਹੈਲਥ ਨੂੰ ਇਫੈਕਟ ਕਰਦਾ ਹੈ।
ਕਿਆ ਬਾਤ ਹੈ ਜੀ।
ਜੀ
ਤੇ ਲਓ ਵੀ ਦੋਸਤੋ, ਬਾਈ ਹੋਰਾਂ ਦਾ ਆਪਾਂ ਸਕਰੀਨ ਤੇ ਨੰਬਰ ਦਿੱਤਾ ਗਾ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੁਐਰੀ ਆ, ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਜੀ।
ਡਾਕਟਰ ਫਿਕਸਡ ਦੀ ਟੀਮ ਵੀ ਨਾਲ ਖੜੀ ਆ ਆਪਣੇ, ਤੇ ਬਾਈ ਹੋਰਾਂ ਦੀ ਤੁਸੀਂ ਵਿਜ਼ਿਟ ਵੀ ਕਰਾ ਸਕਦੇ ਹੋ। ਜੋ ਤੁਹਾਨੂੰ ਗਾਈਡੈਂਸ ਚਾਹੀਦੀ ਆ, ਜੋ ਤੁਹਾਨੂੰ ਪ੍ਰੋਡਕਟ ਚਾਹੀਦਾ, ਤੁਸੀਂ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ।
ਜੀ।
ਧੰਨਵਾਦ ਦੋਸਤੋ।